ਟੈਨਸ਼ਨ ਖਤਮ, ਦਿਨ ਰਾਤ ਚਲਾਓ AC, ਰਿਮੋਟ ਦੇ ਇਸ ਬਟਨ ਨੂੰ ਕਰੋ ON, ਬਿਜਲੀ ਦਾ ਬਿੱਲ ਹੋ ਜਾਏਗਾ ਅੱਧਾ, ਤੁਹਾਡੀ ਆਰਥਿਕ ਹਾਲਤ ਦਾ ਵੀ ਰੱਖੇ ਖਿਆਲ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਦੋਸਤੋ, ਇਸ ਚੈਨਲ ਤੇ ਅਸੀਂ ਹਮੇਸ਼ਾ ਹੀ ਘਰ ਪਰਿਵਾਰ ਸੁਆਮੀ ਨਾਲ ਸੰਬੰਧਿਤ ਤੇ ਬੱਚਿਆਂ ਨਾਲ ਸੰਬੰਧਿਤ ਹੋਰ ਵੀ ਸਰਕਾਰੀ ਸਕੀਮਾਂ ਨਾਲ ਸੰਬੰਧਿਤ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਚੈਨਲ ਤੇ ਨਵੇਂ ਆਏ ਹੋ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਪ੍ਰੈਸ ਕਰ ਲਿਓ। ਸ਼ੁਰੂ ਕਰਾਂਗੇ, ਅੰਤ ਤੱਕ ਦੇਖਦੇ ਰਹਿਣਾ, ਵਿਚਕਾਰ ਨਾ ਛੱਡਿਓ। ਸਕਿਪ ਕਰੀ ਵੀਡੀਓ ਤੇ ਬਹੁਤ ਸਾਰੀਆਂ ਜਾਣਕਾਰੀਆਂ ਅਧੂਰੀਆਂ ਰਹਿ ਜਾਂਦੀਆਂ। ਸ਼ੁਰੂ ਕਰਨ ਲੱਗੇ ਹਾਂ, ਅੰਤ ਤੱਕ ਦੇਖਣਾ। ਅੱਜ ਕੱਲ੍ਹ ਬਹੁਤ ਸਾਰੇ ਘਰਾਂ ਵਿੱਚ AC ਯਾਨੀ air conditioner ਮਿਲਦਾ ਹੈ। ਇਸ ਦੇ ਨਾਲ ਹੀ ਬਹੁਤ ਸਾਰੇ ਲੋਕ ਨੇ ਜੋ ਹੁਣ ਨਵਾਂ AC ਖਰੀਦਣ ਬਾਰੇ ਸੋਚ ਰਹੇ ਨੇ, ਪਰ ਸਾਰਿਆਂ ਦੀ ਇੱਕ ਆਮ ਚਿੰਤਾ ਹੈ ਕਿ AC ਚਲਾਉਣ ਨਾਲ ਬਿਜਲੀ ਦਾ ਬਿੱਲ ਬਹੁਤ ਜ਼ਿਆਦਾ ਆਏਗਾ। ਇਸ ਡਰ ਕਾਰਨ ਲੋਕ ਜਾਂ ਤਾਂ AC ਨਹੀਂ ਖਰੀਦਦੇ ਜਾਂ ਇਸ ਦੀ ਵਰਤੋਂ ਬਹੁਤ ਘੱਟ ਕਰਦੇ ਨੇ। ਹਾਲਾਂਕਿ ਜੇਕਰ ਕੁਝ ਸਧਾਰਨ ਉਪਾਅ ਅਪਣਾਏ ਜਾਣ ਤਾਂ ਗਰਮੀ ਤੋਂ ਰਾਹਤ ਮਿਲ ਸਕਦੀ ਹੈ ਤੇ ਬਿਜਲੀ ਦੇ ਬਿੱਲ ਨੂੰ ਵੀ ਕਾਬੂ ਵਿੱਚ ਰੱਖਿਆ ਜਾ ਸਕਦਾ ਹੈ। ਆਓ ਜਾਣਦੇ ਹਾਂ ਇਹ ਕਿਵੇਂ ਕੀਤਾ ਜਾ ਸਕਦਾ ਹੈ। AC ਦਾ ਤਾਪਮਾਨ ਕਿੰਨਾ ਹੋਣਾ ਚਾਹੀਦਾ ਹੈ? ਮਾਹਿਰਾਂ ਦਾ ਕਹਿਣਾ ਹੈ ਕਿ AC ਦਾ ਤਾਪਮਾਨ 24 ਤੋਂ 26 ਡਿਗਰੀ ਸੈਲਸੀਅਸ ਦੇ ਵਿਚਕਾਰ ਰੱਖਣਾ ਚਾਹੀਦਾ ਹੈ। ਇਸ ਨਾਲ ਨਾ ਸਿਰਫ ਬਿਜਲੀ ਦੀ ਖਪਤ ਘੱਟ ਹੁੰਦੀ ਹੈ, ਸਗੋਂ ਘਰ ਵੀ ਠੰਡਾ ਰਹਿੰਦਾ ਹੈ। ਹੁਣ ਬਹੁਤ ਸਾਰੇ ਲੋਕਾਂ ਦੇ ਮਨ ਵਿੱਚ ਇੱਕ ਸਵਾਲ ਹੋਵੇਗਾ ਕਿ ਕੀ ਘਰ 26 ਡਿਗਰੀ ਤੇ ਠੰਡਾ ਰਹੇਗਾ? ਜਵਾਬ ਹੈ ਹਾਂ, ਇਹ ਜ਼ਰੂਰ ਹੋਵੇਗਾ। ਇਸ ਲਈ ਤੁਹਾਨੂੰ ਪੱਖੇ ਦੀ ਮਦਦ ਲੈਣੀ ਪਵੇਗੀ। ਜਦੋਂ ਤੁਸੀਂ AC ਦੇ ਨਾਲ-ਨਾਲ ਪੱਖਾ ਚਲਾਉਂਦੇ ਹੋ ਤਾਂ ਠੰਡੀ ਹਵਾ ਕਮਰੇ ਵਿੱਚ ਚੰਗੀ ਤਰ੍ਹਾਂ ਫੈਲ ਜਾਂਦੀ ਹੈ ਅਤੇ AC ਨੂੰ ਜ਼ਿਆਦਾ ਮਿਹਨਤ ਨਹੀਂ ਕਰਨੀ ਪੈਂਦੀ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ AC ਵਧੀਆ ਕੰਮ ਕਰੇ ਅਤੇ ਬਿਜਲੀ ਦੀ ਬਚਤ ਵੀ ਕਰੇ, ਤਾਂ ਇਸ ਨੂੰ ਸਮੇਂ-ਸਮੇਂ ਤੇ ਸਾਫ਼ ਕਰਨਾ ਜ਼ਰੂਰੀ ਹੈ। ਖਾਸ ਕਰਕੇ AC ਦੇ ਏਅਰ ਫਿਲਟਰ ਨੂੰ ਹਰ 10 ਤੋਂ 15 ਦਿਨਾਂ ਬਾਅਦ ਸਾਫ਼ ਕਰੋ। ਜੇਕਰ ਫਿਲਟਰ ਵਿੱਚ ਧੂੜ ਜਮ੍ਹਾਂ ਹੋ ਜਾਂਦੀ ਹੈ ਤਾਂ ਕੂਲਿੰਗ ਘੱਟ ਜਾਂਦੀ ਹੈ ਤੇ AC ਨੂੰ ਜ਼ਿਆਦਾ ਸਮੇਂ ਤੱਕ ਚਲਾਉਣਾ ਪੈਂਦਾ ਹੈ। ਇਸ ਦਾ ਸਿੱਧਾ ਅਸਰ ਬਿਜਲੀ ਦੇ ਬਿੱਲ ਤੇ ਪੈਂਦਾ ਹੈ। ਇਸ ਲਈ AC ਦੀ ਸਫਾਈ ਨੂੰ ਕਦੇ ਵੀ ਨਜ਼ਰਅੰਦਾਜ਼ ਨਾ ਕਰੋ। ਈਕੋ ਮੋਡ ਦੀ ਵਰਤੋਂ। ਅੱਜ ਕੱਲ੍ਹ ਲਗਭਗ ਸਾਰੇ AC ਵਿੱਚ ਈਕੋ ਮੋਡ ਦਾ ਵਿਕਲਪ ਹੈ, ਜਿਹੜਾ ਆਪਸ਼ਨ ਹੈ, ਉਹ ਦਿੱਤੀ ਗਈ ਹੈ। ਇਹ ਮੋਡ ਬਿਜਲੀ ਦੀ ਖਪਤ ਨੂੰ ਬਹੁਤ ਹੱਦ ਤੱਕ ਘਟਾਉਂਦਾ ਹੈ, ਪਰ ਬਹੁਤ ਸਾਰੇ ਲੋਕ ਜਾਂ ਤਾਂ ਇਸ ਬਟਨ ਨੂੰ ਨਹੀਂ ਪਛਾਣਦੇ ਜਾਂ ਇਸ ਦੀ ਵਰਤੋਂ ਨਹੀਂ ਕਰਦੇ। ਈਕੋ ਮੋਡ ਨੂੰ ਚਾਲੂ ਕਰਨ ਨਾਲ AC ਆਪਣੇ ਆਪ ਲੋੜ ਅਨੁਸਾਰ ਤਾਪਮਾਨ ਨੂੰ ਕੰਟਰੋਲ ਕਰਦਾ ਹੈ ਅਤੇ ਜ਼ਿਆਦਾ ਬਿਜਲੀ ਦੀ ਖਪਤ ਨਹੀਂ ਕਰਦਾ। ਸਹੀ ਸਮੇਂ ਤੇ ਪੱਖਾ ਬੰਦ ਕਰੋ। AC ਚਲਾਉਂਦੇ ਸਮੇਂ ਸ਼ੁਰੂ ਵਿੱਚ ਪੱਖਾ ਚਾਲੂ ਕਰਨਾ ਫਾਇਦੇਮੰਦ ਹੁੰਦਾ ਹੈ, ਕਿਉਂਕਿ ਇਹ ਕਮਰੇ ਵਿੱਚ ਠੰਡੀ ਹਵਾ ਜਲਦੀ ਫੈਲਾਉਂਦਾ ਹੈ। ਪਰ ਇੱਕ ਵਾਰ ਕਮਰਾ ਠੰਡਾ ਹੋ ਜਾਣ ਤੇ ਤੁਸੀਂ ਚਾਹੋ ਤਾਂ ਪੱਖਾ ਬੰਦ ਕਰ ਸਕਦੇ ਹੋ। ਇਸ ਨਾਲ AC ਤੇ ਜ਼ਿਆਦਾ ਭਾਰ ਨਹੀਂ ਪਵੇਗਾ ਅਤੇ ਬਿਜਲੀ ਦੀ ਬਚਤ ਹੋਵੇਗੀ। ਕਮਰੇ ਨੂੰ ਧੁੱਪ ਤੋਂ ਬਚਾਓ। ਜੇਕਰ ਤੁਹਾਡੇ ਕਮਰੇ ਵਿੱਚ ਸਿੱਧੀ ਧੁੱਪ ਪੈਂਦੀ ਹੈ ਤਾਂ ਕਮਰਾ ਜਲਦੀ ਗਰਮ ਹੋ ਜਾਂਦਾ ਹੈ ਅਤੇ AC ਨੂੰ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ। ਖਾਸ ਕਰਕੇ ਦੋ ਮੰਜ਼ਲਾਂ ਜਾਂ ਉੱਪਰਲੀ ਮੰਜ਼ਲ ਵਾਲੇ ਘਰਾਂ ਵਿੱਚ ਠੰਡਕ ਦੇਰ ਨਾਲ ਆਉਂਦੀ ਹੈ। ਅਜਿਹੀ ਸਥਿਤੀ ਵਿੱਚ ਤੁਸੀਂ ਸ਼ੁਰੂ ਵਿੱਚ AC ਨੂੰ 22-23 ਡਿਗਰੀ ਤੇ ਚਲਾ ਸਕਦੇ ਹੋ ਅਤੇ ਜਦੋਂ ਕਮਰਾ ਠੰਡਾ ਹੋ ਜਾਵੇ ਤਾਂ ਤਾਪਮਾਨ 24-25 ਡਿਗਰੀ ਤੱਕ ਕਰ ਦੇਣਾ ਚਾਹੀਦਾ ਹੈ। ਇਸ ਨਾਲ ਬਿਜਲੀ ਦੀ ਖਪਤ ਘਟ ਜਾਏਗੀ। ਯਾਦ ਰਹੇ, ਇਹ ਜਾਣਕਾਰੀਆਂ ਵੱਖ-ਵੱਖ ਇਲੈਕਟ੍ਰੀਸ਼ੀਅਨ ਮਾਹਿਰਾਂ ਤੋਂ ਹੀ ਲੈ ਕੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਗਈਆਂ ਨੇ। ਵੀਡੀਓ ਚੰਗੀ ਲੱਗੀ ਤਾਂ ਹੀ ਲਾਈਕ ਤੇ ਸ਼ੇਅਰ ਕਰਿਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।